ਮੇਰੇ ਨਾਲ ਇੱਕ ਮੁੰਡਾ ਸੀ, ਮੁੰਡੇ ਨੇ ਇੱਦਾਂ ਮੇਰੇ ਨਾਲ ਵਿਆਹ ਦੀ ਤਰੀਕ ਰੱਖੀ, ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ।
ਕਿਹੜਾ ਮੁੰਡਾ?
ਗੁਰਪ੍ਰੀਤ ਸਿੰਘ।
ਕਿੱਦਾਂ ਤੁਹਾਡੇ ਨਾਲ ਇਹ ਬੜੀ?
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਤੇ ਮੈਂ ਕਿਹਾ, ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ, ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ, ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ।
ਕਿਉਂ?
ਹਾਂਜੀ।
ਤੁਹਾਡੇ ਘਰ ਆਉਣ ਜਾਣ ਕਿਸ ਤਰ੍ਹਾਂ ਹੋਇਆ ਇਹਦਾ?
ਸਾਡੇ ਘਰੇ ਆਉਣ ਜਾਣ, ਉਹ ਚਰਚ ਜਾਂਦੇ ਸੀ ਅਤੇ ਅਸੀਂ ਵੀ ਜਾਂਦੇ ਸੀ। ਅਸੀਂ ਨਹੀਂ ਸੀ ਜਾਂਦੇ, ਉਹ ਆਉਂਦੇ ਹੁੰਦੇ ਸੀ। ਅਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਅਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ।
ਉਹਨਾਂ ਦੇ ਘਰ?
ਨਹੀਂ, ਚਰਚ 'ਚ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਲੱਗ ਪਏ, ਅਸੀਂ ਵੀ ਜਾਣ ਲੱਗ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ, ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ, ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ।
ਵਿਆਹ ਤੋਂ ਪਹਿਲੇ ਕਿੱਥੇ ਕਿੱਥੇ ਤੁਹਾਨੂੰ ਖੜਦਾ ਰਿਹਾ ਇਹ, ਕੀ ਕੀ ਕਰਦਾ ਇਹ?
ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ, ਘੁੰਮਦਾ ਰਿਹਾ ਇਸ ਤਰ੍ਹਾਂ ਹੀ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ। ਬਾਅਦ ਵਿੱਚ ਇਹ ਵਿਆਹ ਤੋਂ ਮੁੱਕਰ ਗਿਆ। ਅਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤਾਂ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਪਹਿਲਾਂ ਮਰ ਹੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ, ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ 3 ਮਹੀਨਿਆਂ ਬਾਅਦ ਵਿਆਹ ਹੀ ਮੇਰਾ, ਵਿਆਹ ਮਾਰਚ ਦੀ 30 ਤਰੀਕ ਨੂੰ ਹੀ, ਅਤੇ 30 ਤਰੀਕ ਨੂੰ 3 ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦਾਂ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ, ਕੁਛ ਵੀ ਨਹੀਂ ਕੀਤਾ। 29 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ, 30 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ, ਕੱਲ੍ਹ ਵਿਆਹ ਵਾ ਅਤੇ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਕਿਹਾ, ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਜਦ ਮੈਨੂੰ ਪੁੱਛਿਆ ਤਾਂ ਮੈਂ ਕਿਹਾ, ਵੂਮੈਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਅਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ, ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ, ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਅਤੇ ਮੈਨੂੰ ਅਪਣਾ ਲਏ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਇਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਮੇਰੇ ਨਾਲ ਗਲਤ ਸੰਬੰਧ ਬਣਾ ਕੇ ਅਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਅਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਅਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਸਾਰੀ ਆਪਣੀ ਕਰਕੇ ਲੈ ਗਈ, ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਅਤੇ ਮੈਨੂੰ ਅਪਣਾ ਲਏ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਇਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਮੇਰੇ ਨਾਲ ਗਲਤ ਸੰਬੰਧ ਬਣਾ ਕੇ ਅਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਅਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਅਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ। ਰਾਜਸਥਾਨ ਰੱਖਣਾ ਸੀ ਅਤੇ ਮੈਨੂੰ 3 ਮਹੀਨੇ ਪਹਿਲਾਂ ਫੋਨ ਕਰਦਾ, ਮੈਂ ਅੱਜ ਆਹ ਕੰਮ ਟਰਾਲਾ ਚਲਾਉਣ ਡਿਆ ਪਿਆ, ਮੈਂ ਟਰਾਲਾ ਹੀ ਚਲਾਉਣਾ ਵਾ ਅਤੇ ਮੈਂ ਤੈਨੂੰ ਉੱਥੇ ਰੱਖਣਾ। ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆਂ।
ਇੱਕ ਦਿਨ ਪਹਿਲਾਂ 'ਚ ਥੋੜ੍ਹਾ ਨਾ ਮੈਂ ਮੰਨ ਜਾਂਗੀ ਕਿ ਮੈਂ ਤੇਰੇ ਨਾਲ ਇੱਕਦਮ ਰਾਜਸਥਾਨ ਚੱਲ ਜਾ। ਮੈਂ ਵੀ ਜੋਬ ਕਰਦੀ, ਮੈਂ ਇੱਕਦਮ ਆਪਣੀ ਜੋਬ ਥੋੜ੍ਹਾ ਨਾ ਛੱਡ ਕੇ ਚੱਲ ਜਾਂਗੀ।
ਕੀ ਲੱਗਦਾ ਨਹੀਂ ਤੇਰੀ ਜ਼ਿੰਦਗੀ ਬਰਬਾਦ ਹੋ ਗਈ?
ਹਾਂਜੀ, ਹੁਣ ਹਾਂਜੀ, ਮੈਨੂੰ ਹੁਣ ਲੱਗਦਾ ਪਿਆ ਕਿ ਹਾਂ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ। ਬਹੁਤ ਵਧੀਆ ਹੋਇਆ ਕਿ ਇਹ ਆਪ ਹੀ ਨਹੀਂ ਆਇਆ ਉੱਥੇ।
ਕੀ ਮੰਗ ਕਰਦੇ ਉਹਦੇ ਖਿਲਾਫ?
ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਪਰ ਜਿਸ ਤਰ੍ਹਾਂ ਉਹਨੇ ਕੱਲ੍ਹ ਐਤਵਾਰ ਵਾਲੇ ਦਿਨ ਨਾ ਕੋਈ ਕਚਹਿਰੀ ਲੱਗਦੀ, ਨਾ ਕੋਈ ਥਾਣਾ ਖੁੱਲ੍ਹਦਾ ਵਾ, ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ?
ਇਹ ਨਹੀਂ ਮੈਨੂੰ ਪਤਾ। ਅਸੀਂ 21 ਤਰੀਕ ਰੱਖੀ ਸੀ, ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ। ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੁਛ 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 ਵੀ ਨਹੀਂ ਹੋ ਸਕਦਾ, ਕੁੜੀ ਮੁੜ ਜੂਗੀ। ਤੇ ਹਾਂ, ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ। ਮੇਰੇ ਹੁਣ ਪੂਰੇ ਮੁਹੱਲੇ 'ਚ ਬੇਇੱਜ਼ਤੀ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਤੁਹਾਡੇ ਰਿਸ਼ਤੇਦਾਰ ਵੀ ਆਏ?
ਹਾਂਜੀ, ਰਿਸ਼ਤੇਦਾਰ ਸਾਰੇ ਗਏ।
ਅੱਜ ਵਿਆਹ ਵਾਸਤੇ ਆਏ ਸਾਰੇ?
ਹਾਂਜੀ।
ਕੋਈ ਤਿਆਰੀ ਤੁਸੀਂ ਕੀ ਕੀਤੀ ਹੋਈ ਹੈ ਰਿਸ਼ਤੇ ਵਿਆਹ ਦੀ?
ਵਿਆਹ ਲਈ ਅਸੀਂ ਸਾਰੀ ਤਿਆਰੀ ਕੀਤੀ, ਸਾਰੇ ਕੱਪੜੇ ਬਣਾਏ, ਮੈਂ ਆਪਣੀ ਪੈਕਿੰਗ ਵੀ ਕੀਤੀ, ਸਭ ਕੁਝ ਕੀਤਾ ਹੋਇਆ ਆਹ ਸਾਰੇ ਸਾਹਮਣੇ ਦੇਖ ਸਕਦੇ ਜੇ ਤੁਸੀਂ।
ਤੇ ਫੋਟੋਆਂ ਵੀ ਹੈਗੀਆਂ ਤੁਹਾਡੇ ਉਹਦੇ ਨਾਲ?
ਹਾਂਜੀ।
ਕੀ ਲੱਗਦਾ ਦਿਲ ਦੇ ਅਰਮਾਨ ਜਿਹੜੇ ਨੇ ਸਾਰੇ ਇਹਦੇ ਚਕਨਾਚੂਰ ਹੋ ਗਏ ਨੇ?
ਹਾਂਜੀ, ਉਹ ਤਾਂ ਹੁਣ ਹੋ ਹੀ ਗਏ ਚਕਨਾਚੂਰ ਤੁਹਾਡੇ ਸਾਹਮਣੇ।
ਅੱਛਾ, ਇਸ ਤੋਂ ਬਾਅਦ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ, ਕੀ ਗੱਲ ਕਰਕੇ ਗਏ ਹੋ, ਕੀ ਕਹਿ ਕੇ ਗਏ ਹੋ ਤੁਹਾਨੂੰ?
ਉਹ ਕੁਛ ਨਹੀਂ ਕਹਿ ਕੇ, ਕੋਈ ਆਇਆ ਹੀ ਨਹੀਂ।
ਨਹੀਂ, ਹੁਣ ਜਿਹੜੇ ਥੋੜ੍ਹੇ ਜਿਹੇ ਹੁਣ ਥੋੜ੍ਹੇ ਦੇਰ ਪਹਿਲਾਂ
ਨਹੀਂ, ਤੁਹਾਡੇ ਮਹੱਲੇ ਚਰਚਾ ਹੈ ਜਿਹੜੇ ਆਟੋ ਵਿੱਚ,
ਉਹ ਕੋਈ ਕੁਛ ਨਹੀਂ ਗੱਲ ਕਰਕੇ ਗਏ, ਅੰਦਰੋਂ ਹੀ ਨਹੀਂ ਨਿਕਲੇ।
ਜਿਹੜੇ ਆਏ
ਉਹਦੇ ਵਿੱਚ ਕੌਣ ਕੌਣ ਗਏ?
ਉਹਦੇ ਮੰਮਾ ਸੀ, ਉਹਦੀ ਵੱਡੀ ਸਿਸਟਰ ਸੀ, ਉਹਦੀ ਛੋਟੀ ਸਿਸਟਰ ਸੀ, ਉਹਦੀ ਮਾਮਾ ਜੀ, ਮਾਮੀ, ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ।
ਤੁਸੀਂ ਪੁੱਛਿਆ ਨਹੀਂ ਖਿਲਾ ਕੇ ਉਹਨਾਂ ਨੂੰ?
ਉਹ ਬਾਹਰ ਹੀ ਨਹੀਂ ਨਿਕਲੇ, ਉਹਨਾਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ।
ਕੀ ਕਹਿੰਦੇ ਕਿ ਉਹ ਮੁੰਡੇ ਨੂੰ ਬੇਦਖਲ ਕੀਤਾ ਉਹਨਾਂ ਨੇ?
ਹਾਂਜੀ, ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ। ਬੇਦਖਲ ਨਹੀਂ ਕੀਤਾ, ਮੁੰਡਾ ਉਹਨਾਂ ਦੇ ਘਰ 'ਚ ਹੀ ਰਹਿੰਦਾ। ਡਰਾਮੇ ਕਰਦੇ, ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਆਉਂਦੇ ਜਾਂਦੇ ਵੇਖਦੇ ਹਾਂ। ਇਹ ਡਰਾਮੇ ਕਰਦੇ, ਹੁਣ ਵੀ ਅਸੀਂ ਵੇਖ ਕੇ ਆਏ, ਦੁਕਾਨ 'ਤੇ ਹੀ ਬੈਠਾ ਸੀ ਮੁੰਡਾ। ਹਾਂਜੀ।
ਉਹ ਮੇਰੀ ਲੜਕੀ, ਮੇਰੀ ਬੇਟੀ ਲੱਗਦੀ।
ਬੇਟੀ ਆ।
ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਇਹਦੇ ਨਾਲ?
ਅੱਜ ਗੱਲਬਾਤ ਹੋਈ, ਉਹਨਾਂ ਤਰੀਕ ਰੱਖੀ ਸੀਗੀ ਤੇ ਆਂਦੇ ਸੀ ਵੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤੋਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ।
ਹੂੰ।
ਹਾਂਜੀ, ਤੇ ਮੈਨੂੰ ਅੱਜ ਗੁੱਸਾ ਚੜਿਆ, ਮੈਂ ਆਖਿਆ ਅੱਜ ਇਹਨਾਂ ਨੂੰ ਨਾ ਚਰਚ 'ਚ ਆਇਆ ਉਹਨਾਂ ਦਾ ਟੱਬਰ, ਅੱਜ ਜਾ ਕੇ ਘੇਰਨਾ ਵਾਗਾ।
ਹੂੰ।
ਤੇ ਅਸੀਂ ਫਿਰ ਘੇਰਿਆ ਉਹਨਾਂ ਨੂੰ। ਅਸੀਂ ਆਖਿਆ ਅਸੀਂ ਬੂਹਾ ਨੀ ਗਾ ਖੋਲ੍ਹਣਾ, ਅਸੀਂ ਅੱਜ ਇਹਨਾਂ ਨੂੰ ਘਸੀਟਣਾ ਵਾਗਾ।
ਹੂੰ।
ਇਹਨਾਂ ਸਾਡੀ ਬੇਇੱਜ਼ਤੀ ਕੀਤੀ, ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ। ਸਾਡੀ ਬੇਇੱਜ਼ਤੀ ਮਹਿਸੂਸ ਹੋਈ ਹੈਗੀ ਤੇ ਅਸੀਂ ਫਿਰ ਤਾਂ ਕਰਕੇ ਉਹਨਾਂ ਨੂੰ ਫੜਿਆ। ਨਹੀਂ ਤਾਂ ਅਸੀਂ ਇਹੋ ਆਉਂਦੇ ਹੁੰਦੇ ਹਾਂ, ਸਾਡੀ ਮੁਹੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤੇ ਨਾ ਕਿਸੇ ਨੂੰ ਪਤਾ ਲੱਗੇ। ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾਲ ਚੱਲ ਸਾਡੀ ਧੀ ਮੰਨ ਗਈ ਹੈਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਅਸੀਂ ਵਿਆਹ ਦਿੰਦੇ ਹੈਗੇ।
ਕੀ ਅੱਜ ਨਾ ਉਹਦਾ ਕਾਰਨ ਕੀ ਹੈ ਪ੍ਰਾਹੁਣੇ ਦਾ?
ਹਾਂਜੀ।
ਬਰਾਤ ਲੈ ਕੇ ਕਿਉਂ ਨਹੀਂ ਆਇਆ?
ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਏ।
ਕੋਈ ਪੁੱਛਿਆ ਘਰ ਦੇ ਫੋਨ ਆਇਆ?
ਘਰਦਿਆਂ ਨੂੰ ਫੋਨ ਲਾਇਆ, ਉਹ ਕਹਿੰਦੇ ਅਸੀਂ ਬੇਦਖਲ ਕੀਤਾ, ਅਸੀਂ ਨਹੀਂ ਗਾ ਆਉਣਾ ਤੇ ਮੁੰਡਾ ਆਂਦਾ ਸੀ ਮੈਂ ਇਕੱਲਾ ਆਉਣਾ।
ਕਿੰਨੇ ਕਿੰਨੀ ਦੇਰ ਤੋਂ ਰਿਲੇਸ਼ਨ 'ਚ ਰਿਹਾ ਹੈ? ਕਿੱਥੇ ਕਿੱਥੇ ਤੁਹਾਡੀ ਕੁੜੀ ਨੂੰ ਖੜਦਾ ਰਿਹਾ ਹੈ?
ਸਾਨੂੰ ਸਰ ਜੀ ਪਤਾ ਨਹੀਂ ਗਾ, ਇਹ ਮਤਲਬ ਵੀ ਬੁਟੀਕ 'ਤੇ ਜਾਂਦੀ ਰਹੀ, ਬੁਟੀਕ ਤੋਂ ਉੱਥੋਂ ਜਾਂਦੇ ਰਹੇ ਹੈਗੇ।
ਤੇ ਸਾਨੂੰ ਨਹੀਂ ਪਤਾ, ਸਾਨੂੰ ਤੇ ਇਹੋ ਆਂਦੀ ਹੁੰਦੀ ਮੇਰੀ ਕਿਸੇ ਨਾਲ ਵੀ ਨਹੀਂ, ਮੈਂ ਸਹੀ ਸਲਾਮਤ ਆ ਮੰਮੀ ਮੈਨੂੰ ਕੋਈ। ਅਸੀਂ ਇਹੋ ਕਹਿੰਦੇ ਹੁੰਦੇ ਜੇ ਪੁੱਤ ਤੇਰੀ ਕਿਸੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ, ਕੋਈ ਗੱਲ ਨਹੀਂ। ਜੇ ਤੂੰ ਆਖ ਦਿੰਦੀ ਮੈਂ ਵਿਆਹ ਨਹੀਂ ਕਰਾਉਣਾ, ਅਸੀਂ ਜਦੋਂ ਮੰਗਣੀ ਕਰਨੀ ਅਸੀਂ ਆਖਣਾ ਅਸੀਂ ਮੁੰਡਾ ਵੇਖਣ ਲੱਗੇ, ਇਹਨੇ ਕਹਿਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮੰਮੀ ਮੈਂ ਨਹੀਂ ਗਾ ਕਰਾਉਣਾ, ਮੈਂ ਨਹੀਂ ਕਰ। ਅਸੀਂ ਆਖਿਆ ਕੋਈ ਚੱਕਰ ਕੀ, ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ, ਅਸੀਂ ਉਹਦੇ ਨਾਲ ਕਰ ਲਾਂਗੇ। ਇਹ ਤਾਂ ਵੀ ਨਹੀਂ ਸਾਨੂੰ ਦੱਸਦੀ ਹੁੰਦੀ ਵੀ।
ਪਰ ਕੀ ਲੱਗਦਾ ਵੀ ਅੱਜ ਧੋਖਾ ਕੁੜੀ ਨੂੰ?
ਤੇ ਹਾਂਜੀ, ਉਹ ਮੁੜ ਕੇ ਨਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ, ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕੀ ਪਤਾ ਸੋਭਾ ਯਾਤਰਾ ਉੱਥੇ ਗਿਆ, ਤੇ ਇਹ ਬੇਟੀ ਦਾ ਫੋਨ ਸੀ ਤੇ ਇਹਦੇ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ। ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲ ਸੀ, ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲਬ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ, ਆਜੀ ਭਾਜੀ ਪਤਾ ਨਹੀਂ ਕੀ ਗੱਲ ਆ, ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ, ਅੱਜ ਮੇਰੀ ਭੈਣ ਕੋਲ ਫੋਨ ਨਹੀਂ ਕਿਉਂ। ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ। ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗੱਲੋਂ ਤੂੰ ਉਹਨੂੰ ਤੈਨੂੰ ਕਿਉਂ ਫੋਨ ਕਰਦਾ, ਤੂੰ ਉਹਨੂੰ ਕਿਉਂ ਕਰਦੀ। ਇਹ ਆਂਦੀ ਵੀ ਮੇਰੀ ਵੀ ਗੱਲਬਾਤ ਸੀਗੀ ਤੇ ਉਹ ਆਂਦਾ ਮੇਰੀ ਵੀ।
ਪਰ ਕੀ ਲੱਗਦਾ ਨਹੀਂ ਗੁਰੂ ਘਰ ਜਾ ਕੇ ਇਸ ਤਰ੍ਹਾਂ ਦੀਆਂ ਕੰਮ ਕਰਨੇ ਸ਼ੋਭਾ ਦਿੰਦੇ ਆ?
ਹਾਂ, ਸੋਭਾ ਦਿੰਦੇ ਨਾ ਇਹਨੂੰ ਚਾਹੀਦੇ ਸੀ ਨਾ ਉਹਨੂੰ ਹੀ ਚਾਹੀਦੇ ਸੀ। ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਵੀ ਕਢਾਤਾ, ਨਹੀਂ ਤੇ ਕੀ ਪਤਾ ਕਿੰਨਾ ਕੁ ਚਿਰ ਇਹਨਾਂ ਚੱਲਦੀ ਰਹਿਣਾ।
ਅੱਜ ਕੀ ਤਿਆਰੀਆਂ,
ਸਾਨੂੰ ਇੰਨੀ ਤੰਗੀ ਦਿੱਤੀ, ਜਿਹੜੀ ਕਮੇਟੀ ਪਾਉਣੀ ਨਾ ਸੀ ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਸੀ, ਇਹਨੇ ਮੁੰਡੇ ਨੇ ਖਰਾਬ ਕਰਵਾਈ, ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈ ਓ, ਤੇਰੀ ਆਹ ਕਰ ਦੇਣਾ, ਤੂੰ ਕਮੇਟੀ ਖਰਾਬ ਕਰ ਦੇ, ਤੂੰ ਘਰ ਤੇ ਲਾ ਦੇ, ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ, ਮੈਂ ਤੇਰੇ ਨਾਲ ਵਿਆਹ ਕਰਾਂ। ਜਿਹੜੀ ਅਸੀਂ ਕਮੇਟੀ ਚੁੱਕਣੀ ਉਹ ਬਰਬਾਦ ਕਰਾਂ, ਜਿਹੜੀ ਕਮੇਟੀ ਚੁੱਕਣੀ ਉਹ ਬਰਬਾਦ ਕਰਾਂ। ਕਦੀ ਕੁੜੀ ਨੇ ਕਿਤੇ ਵਰਤ ਦੇਣੀ, ਕਦੀ ਕਿਤੇ, ਸਾਨੂੰ ਪੈਸਾ ਮਤਲਬ ਜੋੜਨ ਦਿੰਦਾ ਹੀ ਨਹੀਂ।
ਅੱਜ ਤੁਹਾਡੇ ਨਾਲ ਕਿੰਨਾ ਕੁ ਨੁਕਸਾਨ ਤੁਹਾਡਾ ਆਇਆ ਜੀ?
ਹਾਂਜੀ, ਅੱਜ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗਾ।
ਤੁਹਾਡਾ ਨੁਕਸਾਨ ਕਿੰਨਾ ਹੋਇਆ?
ਅਸੀਂ ਮੁੰਦਰੀਆਂ ਤੋਂ ਕੱਪੜਾ ਲੀੜਾ ਬਣਾਇਆ, ਮੁੰਦਰੀਆਂ ਤੋਂ ਸਾਡੇ ਕੋਲ ਪੈਸੇ ਨਹੀਂ ਹੈਗੇ, ਪੈਰ ਤੇ ਪੈਸੇ ਕਢਾਏ, ਕੋਈ ਵਿਆਜੀ ਫੜੇ ਵੀ ਚਲੋ ਕੋਈ ਨਹੀਂ, ਜੇ ਉਹ ਕੋਰਟ ਮੈਰਿਜ ਤੇ ਨਾ ਵੀ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ, ਤੇ ਕੱਲ੍ਹ ਨੂੰ ਸਾਡੀ ਕੁੜੀ ਧੀ ਨੂੰ ਛੱਡੇ ਨਾ, ਧੋਖਾ ਨਾ ਦੇਵੇ।
ਕੀ ਕੀ ਤਿਆਰੀਆਂ ਕੀਤੀਆਂ ਵਿਆਹ ਦੀਆਂ? ਹੁਣ ਕੀ ਮੰਗ ਕਰਦੇ ਜੀ?
ਅਸੀਂ ਹੁਣ ਇਹੋ ਮੰਗ ਆਂਦੇ ਵੀ ਸਾਡੀ ਕੁੜੀ ਨਾਲ ਵਿਆਹ ਕਰਾਉਣਾ ਨੀ ਗਾ, ਹੁਣ ਇਹਨੂੰ ਸਜ਼ਾ ਹੋਣੀ ਚਾਹੀਦੀ ਬਸ।
ਸਰ, ਕੀ ਇਤਲਾਹ ਮਿਲੀ ਸੀ ਤੁਹਾਨੂੰ?
ਇਤਲਾਹ ਸਾਨੂੰ 112 ਤੋਂ ਮਿਲੀ ਸੀ ਵੀ ਇੱਥੇ ਕੋਈ ਵਿਆਹ ਵੂਹ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ।
ਹਾਂਜੀ। ਹੂੰ
112 ਤੋਂ ਅਸੀਂ ਆਏ ਹਾਂ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਕੁੜੀ ਨੇ ਚੂੜਾ ਪਾਇਆ ਹੋਇਆ ਸੀ, ਠੀਕ ਆ, ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ।
ਹੂੰ ਹੂੰ
ਤੇ ਅਸੀਂ ਹੁਣ ਆਏ ਹਾਂ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੋਮੈਨ ਸੈੱਲ 'ਚ ਚੱਲ ਰਹੀ ਆ, ਬਾਕੀ ਡੀਲ ਉਹੀ ਕਰਨਗੇ।
ਕੀ ਉਹ ਤੁਹਾਡੇ ਵੱਲੋਂ ਕੀ ਗੱਲ ਕੀਤੀ ਜਾਊਗੀ?
ਸਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ। ਹੁਣ ਉਹ ਆਪਣੇ ਵੋਮੈਨ ਸੈੱਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ, ਉਹ ਦੇਖਣਗੇ।
ਤਾਂ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਵੱਲੋਂ?
ਸਾਨੂੰ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ, ਪਹਿਲਾਂ ਮੈਂ ਕਰਾਉਣਾ ਚਾਹੁੰਦੀ, 7 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਇਹਨਾਂ ਨਾਲ, ਠੀਕ ਹੈ ਨਾ।
ਹੂੰ ਹੂੰ ਕੀ ਦੱਸਿਆ ਨਹੀਂ ਵੀ ਅੱਜ ਦਾ ਟਾਈਮ ਸੀ ਵਿਆਹ ਦਾ?
ਹਾਂ, ਦੱਸਿਆ ਅੱਜ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ, ਲੜਕਾ ਨਹੀਂ ਪਹੁੰਚਿਆ।
ਹੁਣ ਜੋ ਕਿ ਬਣਦੀ ਕਾਰਵਾਈ ਹੈ ਕਹਿੰਦੇ ਕਰ ਦਿਓ।
ਤੁਹਾਡੀ ਗੱਲ ਹੋਈ ਕੋਈ ਪਰਿਵਾਰ, ਦੂਜੇ ਪਰਿਵਾਰ ਮੁੰਡਿਆਂ ਨਾਲ?
ਨਹੀਂ, ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ।
ਤੁਸੀਂ ਇਸ ਸੰਬੰਧ ਵਿੱਚ ਦੱਸਿਆ ਹੁਣ ਅਫਸਰਾਂ ਨੂੰ ਤੇ ਨੌਲੇਜ ਧਿਆਨ ਲਿਆ ਤਾ?
ਨਿਆਲ ਤਾਂ ਨੌਲੇਜ ਚ ਲਿਆਤਾ, ਮੈਂ ਰੀਡਰ ਸਾਹਿਬ ਦੇ ਨੌਲੇਜ ਚ ਲਿਆਤਾ ਤੇ SHO ਦੇ ਨੌਲੇਜ ਚ ਲਿਆਤਾ, ਠੀਕ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਵੋਮੈਨ ਸੈੱਲ ਦਾ ਮਸਲਾ ਉਹੀ ਕਰਨਗੇ ਹਾਲੇ। ਅਸੀਂ ਮੌਕੇ ਤੇ ਆਉਣਾ ਸੀ, ਅਸੀਂ ਮੌਕੇ ਤੇ ਕਰਕੇ ਵਿਜ਼ਿਟ ਕਰ ਲਈਏ।
ਕੀ ਲੱਗਦਾ ਕੀ ਲੱਗਦਾ ਕੁੜੀ ਨੂੰ ਇਨਸਾਫ਼ ਮਿਲੂਗਾ?
ਮਿਲਣਾ ਚਾਹੀਦਾ, ਮਿਲੂਗਾ, ਜ਼ਰੂਰ ਮਿਲੂਗਾ, ਨਾਲ ਹੀ ਕਾਹਦੀ ਗੱਲ ਹੈ।